ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਤੁਹਾਨੂੰ ਕਰਮ ਦੱਸਣਾ ਹੈ ਕਿ ਸੰਗਰਾਂਦ ਦੇ ਦਿਨ ਬਹੁਤ ਹੀ ਜ਼ਰੂਰੀ ਹੈ ਹਰ ਇੱਕ ਨੂੰ ਇਹ ਕਰਮ ਕਰਨਾ। ਸੋ ਕਰਮ ਕੀ ਹੈ, ਆਪਾਂ ਇਸ ਵੀਡੀਓ ਰਾਹੀਂ ਸਾਂਝਾ ਕਰਾਂਗੇ ਜੀ। ਸੰਗਰਾਂਦ ਦੇ ਦਿਨ ਜੇਕਰ ਤੁਸੀਂ ਇਹ ਇੱਕ ਕਰਮ ਕਰ ਲੈਂਦੇ ਹੋ ਤਾਂ ਸਾਰਾ ਸਾਲ ਉਹ ਪਰਮਾਤਮਾ ਕਿਰਪਾ ਤੁਹਾਡੇ ਤੇ ਬਣਾ ਕੇ ਰੱਖੇਗਾ। ਸੋ ਕਰਮ ਕਿਸ ਢੰਗ ਨਾਲ ਕਰਨਾ ਹੈ, ਕਿਵੇਂ ਕਰਨਾ ਹੈ, ਇਸ ਵੀਡੀਓ ਰਾਹੀਂ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਕੋਈ ਨਾ ਕੋਈ ਕਰਮ ਦੱਸੀਦਾ, ਸੋ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਵੀਡੀਓ ਨੂੰ। ਸੋ ਬਾਕੀ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਕਿ ਤੁਹਾਡੇ ਕਮੈਂਟਸ ਬਹੁਤ ਵਧੀਆ ਵਧੀਆ ਹੁੰਦੇ ਆ, ਸੋ ਸਾਨੂੰ ਵੀ ਇੱਕ ਹੌਸਲਾ ਮਿਲਦਾ ਹੈ ਤੁਹਾਡੇ ਕਮੈਂਟ ਪੜ੍ਹ ਕੇ। ਸੋ ਬਾਕੀ ਹਮੇਸ਼ਾ ਪਰਮਾਤਮਾ ਕਿਰਪਾ ਇਸੇ ਤਰ੍ਹਾਂ ਤੁਹਾਡੇ ਤੇ ਬਣਾਈ ਰੱਖੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਇਹ ਸ਼ੁਰੂ ਕਰਦੇ ਹਾਂ। ਸੋ ਕੁਝ ਕਮੈਂਟਾਂ ਦੱਸ ਦਿੰਦੇ ਹਾਂ ਜੀ ਪਹਿਲਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਜੇਕਰ ਅਸੀਂ ਆਪਣੇ ਗੁਰੂ ਨੂੰ ਛੱਡ ਕੇ ਕਿਤੇ ਹੋਰ ਦਰ ਤੇ ਜਾਂਦੇ ਹਾਂ, ਕਿਸੇ ਦਰਗਾਹ ਤੇ ਜਾਂਦੇ ਹਾਂ ਮੱਥਾ ਟੇਕਣ ਲਈ, ਕੀ ਅਸੀਂ ਆਪਣੇ ਗੁਰੂ ਨੂੰ ਯਾਦ ਕਰਕੇ ਜਾ ਸਕਦੇ ਹਾਂ? ਸੋ ਬਿਲਕੁਲ, ਆਪਾਂ ਤੁਹਾਨੂੰ ਹਮੇਸ਼ਾ ਹੀ ਕਹਿੰਦੇ ਹਾਂ ਕਿ ਗੁਰੂ ਇੱਕ ਨੂੰ ਹੀ ਜ਼ਿੰਦਗੀ ਵਿੱਚ ਬਣਾਇਆ ਜਾਂਦਾ, ਪਹਿਲ ਇੱਕ ਨੂੰ ਹੀ ਦਿੱਤੀ ਜਾਂਦੀ ਆ। ਜਿੱਥੇ ਗੁਰ ਧਾਰਨਾ ਕਰ ਲਈ, ਨਾਮ ਸ਼ਬਦ ਵੀ ਉਹਨਾਂ ਦਾ ਹੀ ਕਰਨਾ ਹੈ। ਸਜਦਾ ਸਲਾਮ ਅਸੀਂ ਹਰ ਇੱਕ ਨੂੰ ਕਰ ਸਕਦੇ, ਹਰ ਇੱਕ ਧਰਮ ਨੂੰ ਕਰ ਸਕਦੇ ਹਾਂ, ਕਿਉਂਕਿ ਹਰ ਇੱਕ ਥਾਂ 'ਤੇ ਪਰਮਾਤਮਾ ਦੇ ਨਾਲ ਜੁੜੀ ਹੋਈ ਗੱਲ ਹੀ ਸਮਝਾਈ ਜਾਂਦੀ ਹੈ। ਇਹ ਸਿਰਫ ਲੋਕ ਹੀ ਇੱਥੇ ਦੁਨੀਆ ਹੀ ਜਿਹੜੀ ਹੈ ਭੇਦਭਾਵ ਕਰਦੀ ਹੈ ਇੱਧਰ ਉੱਧਰ ਗੱਲਾਂ ਕਰਨ ਦੇ ਵਿੱਚ, ਪਤਾ ਨਹੀਂ ਕੁਝ ਮਿਲਦਾ ਹੈ ਸ਼ਾਇਦ, ਤਾਂਹੀਓ ਇਸ ਤਰ੍ਹਾਂ ਦੇ ਕਰਮ ਕਰਦੇ ਆ। ਸੋ ਬਾਕੀ ਖੁਦ ਆਪਣਾ ਦਿਮਾਗ ਜਿਹੜਾ ਹੈ ਉਹ ਸਹੀ ਪਾਸੇ ਲਾਉਣਾ ਆ। ਖੁਦ ਦੇਖੋ ਸੋਚ ਵਿਚਾਰ ਕਰਕੇ ਕਿ ਸਾਨੂੰ ਕੀ ਸਹੀ ਲੱਗਦਾ। ਸਹੀ ਸਿਰਫ ਪਰਮਾਤਮਾ ਦਾ ਨਾਮ ਲੱਗਣਾ ਚਾਹੀਦਾ ਆ। ਪਰਮਾਤਮਾ ਦੇ ਨਾਮ 'ਤੇ ਸੇਵਾ ਤੁਸੀਂ ਕਿਤੇ ਵੀ ਜਾ ਕੇ ਕਰ ਸਕਦੇ ਆ ਸੇਵਾ, ਚਾਹੇ ਤੁਸੀਂ ਨਾਮ ਸਿਮਰਨ ਕਿਸੇ ਹੋਰ ਥਾਂ ਤੋਂ ਲਿਆ ਆ, ਪਰ ਸਜਦਾ ਸਲਾਮ ਸਾਰਿਆਂ ਨੂੰ ਕਰ ਸਕਦੇ ਆ। ਪਹਿਲ ਇੱਕ ਨੂੰ ਹੀ ਦੇਣੀ ਆ ਅਤੇ ਸਜਦਾ ਸਲਾਮ ਸਾਰਿਆਂ ਨੂੰ ਕਰ ਸਕਦੇ ਆ। ਚਾਹੇ ਤੁਸੀਂ ਮੰਦਰ ਜਾਓ, ਚਾਹੇ ਗੁਰਦੁਆਰੇ ਜਾਓ, ਕਿਤੇ ਵੀ ਜਾਓ, ਸਜਦਾ ਸਲਾਮ ਹਰ ਇੱਕ ਨੂੰ ਕਰੋ, ਕਿਉਂਕਿ ਹਰ ਇੱਕ ਦਾ ਜੇਕਰ ਅੱਜ ਦੁਨੀਆ 'ਤੇ ਨਾਮ ਹੈ, ਕਿਉਂਕਿ ਉਹਨਾਂ ਦੀ ਨਾਮ ਦੀ ਕਮਾਈ ਕੀਤੀ ਹੋਈ ਆ। ਨਾਮ ਦੀ ਕਮਾਈ ਹੀ ਦੁਨੀਆ 'ਤੇ ਨਾਮ ਕਰਾਉਂਦੀ ਹੈ। ਸੋ ਜਿੰਨਾ ਅਸੀਂ ਨਾਮ ਜਪਾਂਗੇ, ਉਨਾ ਹੀ ਪਰਮਾਤਮਾ ਸਾਡਾ ਨਾਮ ਉੱਚਾ ਕਰਦਾ। ਇਸੇ ਤਰ੍ਹਾਂ ਜਿੰਨੇ ਵੀ ਫਰਿਸ਼ਤੇ ਦੁਨੀਆ 'ਤੇ ਆਏ, ਇਸ ਧਰਤੀ 'ਤੇ ਆਏ, ਸੋ ਸਾਰਿਆਂ ਨੇ ਰੱਬ ਦਾ ਨਾਮ ਜਪਿਆ ਅਤੇ ਅੱਜ ਉਹਨਾਂ ਦੇ ਨਾਮ ਦੇ ਦੀਵੇ ਜਗਦੇ, ਜੋਤਾਂ ਜਗਦੀਆਂ ਆ, ਉਹਨਾਂ ਦਾ ਦੁਨੀਆ 'ਤੇ ਨਾਮ ਹੈ। ਸੋ ਉਹਨਾਂ ਨੇ ਬੰਦਗੀਆਂ ਕੀਤੀਆਂ, ਇਸ ਕਰਕੇ ਦੁਨੀਆ ਉਹਨਾਂ ਨੂੰ ਪੂਜਦੀ ਹੈ। ਸੋ ਸਜਦਾ ਸਲਾਮ ਅਸੀਂ ਸਾਰਿਆਂ ਨੂੰ ਹੀ ਕਰ ਸਕਦੇ ਹਾਂ। ਇਹ ਮਨ ਵਿੱਚ ਕਦੇ ਭੁਲੇਖਾ ਨਹੀਂ ਰੱਖਣਾ ਕਿ ਅਸੀਂ ਇਸ ਥਾਂ ਤੋਂ ਨਾਮ ਸ਼ਬਦ ਲਿਆ ਆ, ਅਸੀਂ ਸ਼ਾਇਦ ਕਿਤੇ ਜਾਵਾਂਗੇ ਤਾਂ ਸਾਡਾ ਕੋਈ ਨੁਕਸਾਨ ਹੋਵੇਗਾ। ਕਦੇ ਵੀ ਇੱਦਾਂ ਦਾ ਕੁਝ ਨਹੀਂ ਹੁੰਦਾ।
ਕਿਉਂਕਿ ਜਿੱਥੇ ਵੀ ਜਾਓਗੇ ਉਹ ਵੀ ਤੁਹਾਨੂੰ ਪਰਮਾਤਮਾ ਨਾਲ ਜੁੜਨ ਦਾ ਰਸਤਾ ਦੱਸਣਗੇ ਅਤੇ ਜਿੱਥੇ ਜੁੜੇ ਆ ਉਹ ਵੀ ਆਪਾਂ ਨੂੰ ਇਹੀ ਸਲਾਹ ਦਿੰਦੇ ਆ। ਸੋ ਇਸ ਕਰਕੇ ਇਹ ਗੱਲਾਂ ਨੂੰ ਦਿਮਾਗ ਵਿੱਚੋਂ ਕੱਢ ਦੇਣਾ ਚਾਹੀਦਾ ਹੈ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਤੁਹਾਨੂੰ ਗੁਰੂ ਬਣਾਉਣਾ ਚਾਹੁੰਦੇ ਹਾਂ। ਸੋ ਦੇਖੋ, ਅਸੀਂ ਗੁਰੂ ਨਹੀਂ ਬਣ ਸਕਦੇ, ਇੰਨੀ ਕੁ ਕੋਸ਼ਿਸ਼ ਕਰ ਸਕਦੇ ਹਾਂ ਕਿ ਤੁਹਾਨੂੰ ਸਹੀ ਰਾਹ 'ਤੇ ਪਾ ਸਕੀਏ ਅਤੇ ਕੁਝ ਨਾ ਕੁਝ ਤੁਹਾਡੇ ਤੋਂ ਕਰਮ ਕਰਾ ਸਕੀਏ, ਜਿਹਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਕੁਛ ਹੱਦ ਤੱਕ ਬਦਲਾਵ ਆ ਸਕਦਾ ਹੈ। ਸੋ ਬਾਕੀ ਗੁਰ ਧਾਰਨਾ ਵੀਰ ਜੀ, ਚਾਹੇ ਤੁਸੀਂ ਭੈਣ ਹੋ, ਵੀਰੇ ਹੋ, ਸੋ ਇੱਥੇ ਇਹ ਕਵਾਂਗੇ ਕਿ ਗੁਰ ਧਾਰਨਾ ਹਮੇਸ਼ਾ ਹੀ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਜਿੱਥੇ ਮਨ ਟਿਕਦਾ ਹੈ ਉੱਥੇ ਹੀ ਗੁਰ ਧਾਰਨਾ ਕਰਨੀ ਚਾਹੀਦੀ ਆ। ਸੋ ਬਾਕੀ ਸਾਡਾ ਕੋਈ ਵੀ ਇੱਦਾਂ ਦਾ ਨਹੀਂ ਹੈ ਇਰਾਦਾ ਕਿ ਅਸੀਂ ਕਿਸੇ ਦੇ ਗੁਰੂ ਬਣੀਏ, ਨਾ ਕੋਈ ਸਾਡਾ ਇਹੋ ਜਿਹਾ ਪਹਿਰਾਵਾ ਹੈ। ਆਮ ਇਨਸਾਨ ਦੀ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਜਿਹੜੀ ਆ ਉਹ ਕੱਟਦੇ ਹਾਂ ਅਤੇ ਆਮ ਇਨਸਾਨ ਦੀ ਤਰ੍ਹਾਂ ਹੀ ਬਣ ਕੇ ਰਹਿਣਾ ਚਾਹੁੰਦੇ ਹਾਂ। ਸੋ ਮਾਲਕ ਦੀ ਕਿਰਪਾ ਇਸੇ ਤਰ੍ਹਾਂ ਰਹੇ ਕਿ ਅਸੀਂ ਤੁਹਾਡੇ ਨਾਲ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਸਾਂਝੀਆਂ ਕਰਦੇ ਰਹੀਏ ਜੀ। ਸੋ ਬਾਕੀ ਤੁਸੀਂ ਇੰਨੀ ਜ਼ਿਆਦਾ ਇੱਜ਼ਤ ਦਿੰਦੇ ਹੋ ਜੀ, ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸੀਏ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਜਦੋਂ ਗੁਰੂ ਨਾਮ ਸ਼ਬਦ ਦਿੰਦਾ ਹੈ ਤਾਂ ਕਿਸ ਤਰ੍ਹਾਂ ਦਿੰਦਾ ਹੈ, ਕੀ ਸਮਝਾਉਂਦਾ ਹੈ। ਸੋ ਦੇਖੋ, ਜਦੋਂ ਵੀ ਗੁਰੂ ਨਾਮ ਸ਼ਬਦ ਦੇਵੇਗਾ, ਉਹ ਕੁਝ ਗੱਲਾਂ ਦੱਸੇਗਾ, ਜਿਨ੍ਹਾਂ ਗੱਲਾਂ 'ਤੇ ਜੇਕਰ ਤੁਸੀਂ ਤੁਲ ਗਏ, ਉਹਨਾਂ ਗੱਲਾਂ 'ਤੇ ਉਸ ਰਸਤੇ 'ਤੇ ਤੁਰਨ ਦੀ ਕੋਸ਼ਿਸ਼ ਕਰੋਗੇ ਤਾਂ ਹਿੰਮਤ ਤਾਂ ਪਰਮਾਤਮਾ ਦੇ ਦਿੰਦਾ, ਥੋੜ੍ਹੀ ਮੁਸ਼ਕਲ ਹੁੰਦੀ ਹੈ, ਪਰ ਜੋ ਉਹਨਾਂ ਨੇ ਸਮਝਾਉਣਾ ਸੱਚਾਈ ਹੈ। ਜੇਕਰ ਜ਼ਿੰਦਗੀ ਵਿੱਚ ਗੁਰੂ ਧਾਰਨਾ ਕਰਨੀ ਹੈ ਤਾਂ ਉਹਨਾਂ ਬਚਨਾਂ 'ਤੇ ਚੱਲ ਕੇ ਦੇਖੋ, ਫਿਰ ਜ਼ਿੰਦਗੀ ਦੇਖੋ ਕਿਵੇਂ ਪਲਟ ਜਾਂਦੀ ਹੈ। ਪਰ ਗੁਰ ਧਾਰਨਾ ਹਰ ਕੋਈ ਕਰ ਲੈਂਦਾ ਹੈ, ਜੋ ਗੱਲਾਂ ਕਹਿੰਦੇ ਆ ਸੰਤ, ਉਹ ਗੱਲਾਂ 'ਤੇ ਅਮਲ ਕੋਈ ਵਿਰਲੀ ਰੂਹ ਹੀ ਕਰਦੀ ਹੈ। ਸੋ ਗੁਰੂ ਜਦੋਂ ਨਾਮ ਸ਼ਬਦ ਦਿੰਦਾ ਹੈ ਤੇ ਸਭ ਤੋਂ ਪਹਿਲਾਂ ਇਹੀ ਸਮਝਾਉਂਦਾ ਕਿ ਕਦੇ ਵੀ ਜ਼ਿੰਦਗੀ ਵਿੱਚ ਝੂਠ ਨਹੀਂ ਬੋਲਣਾ ਅਤੇ ਸੱਚ ਦੇ ਰਸਤੇ 'ਤੇ ਤੁਰਨਾ ਹੈ, ਮਾੜਾ ਕਰਮ ਨਹੀਂ ਕਰਨਾ, ਮਾੜਾ ਕਹਿਣਾ ਨਹੀਂ, ਮਾੜਾ ਸੁਣਨਾ ਨਹੀਂ। ਸੋ ਜਦੋਂ ਇਹ ਕੁਝ ਗੱਲਾਂ ਹੀ ਅਸੀਂ ਜ਼ਿੰਦਗੀ ਵਿੱਚ ਅਪਣਾਉਂਦੇ ਹਾਂ ਤਾਂ ਇਹਦੇ ਨਾਲ ਹੀ ਕਾਫੀ ਚਮਤਕਾਰ ਜ਼ਿੰਦਗੀ ਵਿੱਚ ਹੋਣੇ ਸ਼ੁਰੂ ਹੋ ਜਾਂਦੇ ਆ ਅਤੇ ਗਿਆਨ ਆਉਣਾ ਸ਼ੁਰੂ ਹੋ ਜਾਂਦਾ। ਜੇਕਰ ਨਾਮ ਸ਼ਬਦ ਲੈ ਲਿਆ, ਜੋ ਗੁਰੂ ਨੇ ਗੱਲਾਂ ਜੋ ਬਚਨ ਕੀਤੇ ਆ ਉਹਨਾਂ ਬਚਨਾਂ 'ਤੇ ਨਹੀਂ ਤੁਰਾਂਗੇ ਤਾਂ ਉਹ ਨਾਮ ਸ਼ਬਦ ਇੰਨਾ ਜੁੜੇਗਾ ਨਹੀਂ ਅਤੇ ਉਹਦੀ ਕਿਰਪਾ ਵੀ ਤੁਹਾਨੂੰ ਇੰਨੀ ਨਹੀਂ ਮਿਲੇਗੀ। ਸੋ ਜੇਕਰ ਤੁਸੀਂ ਨਾਲ ਦੀ ਨਾਲ ਇਹ ਗੱਲਾਂ ਨੂੰ ਜ਼ਿੰਦਗੀ ਵਿੱਚ ਅਪਣਾ ਲਓਗੇ ਤਾਂ ਉਹਨਾਂ ਦੀ ਕਿਰਪਾ ਵੀ ਤੁਸੀਂ ਜਲਦੀ ਹੀ ਪਾ ਸਕਦੇ ਆ, ਜਲਦੀ ਹੀ ਪਰਮਾਤਮਾ ਦੇ ਨਾਲ ਜੁੜ ਸਕਦੇ ਆ। ਸੋ ਪਰਮਾਤਮਾ ਦੇ ਨਾਲ ਜੁੜਨਾ ਆ ਅਤੇ ਉਹ ਸਿਰਫ ਇਹੀ ਸਮਝਾਉਣਗੇ ਕਿ ਕਦੇ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ ਅਤੇ ਨਾ ਹੀ ਕਿਸੇ ਨੂੰ ਕੁਛ ਮਾੜਾ ਕਹਿਣਾ ਹੈ। ਜੇਕਰ ਕੁਝ ਕਹਿੰਦਾ ਹੈ ਤਾਂ ਉਹਨੂੰ ਝੋਲੀ ਵਿੱਚ ਪਵਾ ਲਓ, ਚੁੱਪ ਕਰ ਜਾਓ, ਸ਼ਾਂਤ ਹੋ ਜਾਓ, ਸਮੇਂ 'ਤੇ ਛੱਡ ਦਿਓ।
ਫਿਰ
ਤੁਸੀਂ ਖੁਦ ਦੇਖੋਗੇ ਕਿ ਜੇਕਰ ਕਿਸੇ ਨੇ ਤੁਹਾਨੂੰ ਕੁਛ ਮਾੜਾ ਕਿਹਾ ਹੈ ਤਾਂ ਉਹਦਾ ਜਵਾਬ ਉਹ ਪਰਮਾਤਮਾ ਕਿਸ ਢੰਗ ਨਾਲ ਦੇਵੇਗਾ, ਤੁਸੀਂ ਖੁਦ ਦੇਖ ਸਕੋਗੇ। ਸੋ ਜੇਕਰ ਉਸ ਸਮੇਂ 'ਤੇ ਤੁਸੀਂ ਇੰਨਾ ਕੁ ਕੰਟਰੋਲ ਕਰ ਲਓ ਕਿ ਬਰਾਬਰੀ ਨਹੀਂ ਕਰਨੀ, ਜੋ ਕੋਈ ਕਹਿੰਦਾ ਹੈ ਕਹਿਣ ਦਿਓ। ਕਹਿੰਦੇ ਮਹਾਂਪੁਰਸ਼ ਹਮੇਸ਼ਾ ਇੱਕ ਗੱਲ ਕਹਿੰਦੇ ਆ, ਨਿੰਦਿਆ ਆਪਣੀ ਤੁਸੀਂ ਕਰਾਵੋ, ਕਿਸੇ ਨੂੰ ਬੋਲ ਨਹੀਂ ਕਹਿਣਾ। ਸੋ ਆਪਣੀ ਨਿੰਦਿਆ ਕਰਾਓ, ਇਹਦੇ ਵਿੱਚ ਖੁਸ਼ ਹੋਵੋ। ਜੇਕਰ ਤੁਹਾਡੀ ਕੋਈ ਨਿੰਦਿਆ ਕਰਦਾ, ਤੁਹਾਨੂੰ ਕੋਈ ਮਾੜਾ ਕਹਿੰਦਾ ਹੈ, ਤਾਂ ਉੱਥੇ ਖੁਸ਼ੀ ਮਨਾਉਣੀ ਹੈ ਕਿ ਸਾਡਾ ਕੋਈ ਪੁਰਾਣਾ ਪਾਪ ਹੈ ਜਿਹੜਾ ਧੋਤਾ ਜਾ ਰਿਹਾ ਆ। ਜਿੱਦਾਂ ਜਿੱਦਾਂ ਕੋਈ ਨਿੰਦਿਆ ਕਰੇਗਾ, ਉੱਦਾਂ ਉੱਦਾਂ ਉਹ ਜੋ ਪਾਪ ਹੈ ਉਹ ਧੋਤੇ ਜਾਣਗੇ। ਸੋ ਇਸ ਗੱਲ 'ਤੇ ਕਦੇ ਪਰੇਸ਼ਾਨ ਨਾ ਹੋਵੋ ਕਿ ਕੋਈ ਸਾਨੂੰ ਮਾੜਾ ਕਹਿੰਦਾ ਹੈ, ਉੱਥੇ ਅਸੀਂ ਵੀ ਕਿਸੇ ਨੂੰ ਕਹੀਏ। ਸੋ ਉੱਥੇ ਚੁੱਪ ਕਰ ਜਾਓ, ਤੁਹਾਡਾ ਪਾਪ ਧੋ ਹੁੰਦਾ, ਉਹਦੇ ਵਿੱਚ ਵੀ ਤੁਹਾਡਾ ਫਾਇਦਾ ਹੀ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਕਿ ਸੰਗਰਾਂਦ ਦੇ ਦਿਨ ਤੁਸੀਂ ਕਰਮ ਕਿਹੜਾ ਕਰਨਾ ਹੈ। ਸੋ ਪਹਿਲਾਂ ਤਾਂ ਇੱਥੇ ਅੰਮ੍ਰਿਤ ਵੇਲੇ ਉੱਠਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਸੋ ਜੇਕਰ ਹਰ ਰੋਜ਼ ਨਹੀਂ ਉੱਠ ਸਕਦੇ ਤਾਂ ਸੰਗਰਾਂਦ ਦੇ ਦਿਨ ਤੇ ਅੰਮ੍ਰਿਤ ਵੇਲੇ ਜ਼ਰੂਰ ਉੱਠੋ, ਉੱਠ ਕੇ ਅਰਦਾਸ ਬੇਨਤੀ ਸਿਮਰਨ ਕਰੋ, ਤਾਂ ਫਿਰ ਗੁਰਦੁਆਰਾ ਸਾਹਿਬ ਜਾਓ, ਗੁਰਦੁਆਰਾ ਸਾਹਿਬ ਪ੍ਰਸ਼ਾਦ ਲੈ ਕੇ ਜਾਓ। ਤੇ ਪਰ ਅੱਜ ਜੋ ਖਾਸ ਆਪਾਂ ਦੱਸਣ ਲੱਗੇ ਹਾਂ ਕਿ ਜਿਨ੍ਹਾਂ ਰੂਹਾਂ ਨੇ ਘਰ ਵਿੱਚ ਨਵਾਂ ਅਨਾਜ ਲੈ ਕੇ ਆਂਦਾ ਆ, ਕਣਕ ਲੈ ਕੇ ਆਂਦੀ ਨਵੀਂ, ਸੋ ਉਸ ਨਵੀਂ ਕਣਕ ਦੀ ਸ਼ੁਰੂਆਤ ਜੋ ਹੈ ਗੁਰਦੁਆਰਾ ਸਾਹਿਬ 'ਚੋਂ ਕਰਨੀ ਚਾਹੀਦੀ ਹੈ। ਕਿਉਂਕਿ ਜਦੋਂ ਵੀ ਕੋਈ ਚੀਜ਼ ਦੀ ਅਸੀਂ ਸ਼ੁਰੂਆਤ ਕਰਦੇ ਹਾਂ, ਜੇਕਰ ਮਹਾਂਪੁਰਸ਼ਾਂ ਨੂੰ ਮੂਹਰੇ ਰੱਖ ਕੇ, ਆਪਣੇ ਗੁਰੂਆਂ ਪੀਰਾਂ ਨੂੰ ਮੂਹਰੇ ਰੱਖ ਕੇ ਕਰੀਏ ਤਾਂ ਬਹੁਤ ਹੀ ਚੰਗਾ ਹੁੰਦਾ ਹੈ, ਮਾਲਕ ਦੀ ਕਿਰਪਾ ਮਿਲਦੀ ਹੈ। ਕਿਉਂਕਿ ਉਹ ਪਰਮਾਤਮਾ ਸਾਡਾ ਪਲ ਪਲ ਦਾ ਹਿਸਾਬ ਰੱਖਦਾ ਹੈ, ਕੌਣ ਕਿੱਥੇ ਕਿਹੋ ਜਿਹਾ ਕਰਮ ਕਰ ਰਿਹਾ ਆ। ਜਿੰਨਾ ਸਮਾਂ ਤੁਸੀਂ ਪਰਮਾਤਮਾ ਲਈ ਕੱਢੋਗੇ, ਉਨਾ ਹੀ ਸਮਾਂ ਪਰਮਾਤਮਾ ਤੁਹਾਨੂੰ ਦੇਵੇਗਾ। ਜਦੋਂ ਅਸੀਂ ਸਮੇਂ ਦੀ ਕਦਰ ਕਰਦੇ ਹਾਂ ਤਾਂ ਫਿਰ ਆਉਣ ਵਾਲੇ ਸਮੇਂ ਵਿੱਚ ਸਮਾਂ ਵੀ ਸਾਡੀ ਕਦਰ ਕਰਦਾ ਹੈ। ਇਸ ਕਰਕੇ ਸਮੇਂ ਦੀ ਕਦਰ ਹਮੇਸ਼ਾ ਕਰੋ। ਅਤੇ ਸ਼ੁਰੂਆਤ ਕੀ ਕਰਨੀ ਹੈ ਕਿ ਨਵੀਂ ਕਣਕ ਜਾਂ ਜੇਕਰ ਆਟਾ ਨਵਾਂ ਪਿਹਾਇਆ ਹੈ ਤਾਂ ਆਟਾ ਗੁਰਦੁਆਰਾ ਸਾਹਿਬ ਵਿੱਚ ਜ਼ਰੂਰ ਪਾ ਕੇ ਆਓ, ਅਤੇ ਜੇਕਰ ਆਟਾ ਨਹੀਂ ਹਜੇ ਬਣਾਇਆ ਤਾਂ ਫਿਰ ਤੁਸੀਂ ਕਣਕ ਦਾਨ ਪਾ ਸਕਦੇ ਆ। ਸੋ ਜਦੋਂ ਅਸੀਂ ਆਪਣੇ ਗੁਰੂਆਂ ਦੇ ਨਾਮ 'ਤੇ ਕੁਝ ਦਾਨ ਕਰਦੇ ਹਾਂ ਤਾਂ ਉਹ ਦਾਨ ਕੀਤਾ ਵੱਧਦਾ ਫੁੱਲਦਾ ਹੈ। ਸੋ ਜੇਕਰ ਚਾਹੁੰਦੇ ਹੋ ਕਿ ਸਾਡੇ ਘਰ ਵਿੱਚ ਬਰਕਤ ਰਹੇ ਤਾਂ ਫਿਰ ਸ਼ੁਰੂਆਤ ਸੰਗਰਾਂਦ ਤੋਂ ਹੀ ਤੁਸੀਂ ਇਹ ਕਰਮ ਕਰਕੇ ਕਰ ਸਕਦੇ ਆ।